ਕਹਿੰਦੇ भीगी भीगी गलियां आपको दिखा रहे हैं भाई साहब tapa mandi ਕੇ बीच। ਤੇ ਮੀਂਹ ਹੈ ਜਿਹੜਾ ਬੜਾ ਸ਼ਾਨਦਾਰ ਪੈ ਰਿਹਾ ਅੱਜ। ਲਓ ਜੀ ਬਾਈ ਜੀ, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਇੱਕ ਖੁਸ਼ਖਬਰੀ ਦੀ ਗੱਲ ਦੱਸ ਰਹੇ ਹਾਂ ਸ਼ਾਹ ਜੀ। ਇਹ ਕਿਆ ਦੇਖੋ ਜੀ, ਤਪੇ ਦੇ ਵਿੱਚ ਮੀਂਹ ਪੈ ਰਿਹਾ ਅੱਜ। ਸਾਰਾ ਜਿਹੜਾ ਸਾਉਣ ਆ ਇਹ ਵੀ ਸੁੱਕਾ ਲੰਘ ਗਿਆ ਸਾਰਾ ਸਾਉਣ, ਪਰ ਅੱਜ ਥੋੜਾ ਚੰਗੇ ਤਰੀਕੇ ਨਾਲ ਮੀਂਹ ਪਾਤਾ ਰੱਬ ਨੇ, ਉਹ ਵੀ ਇੱਕੇ ਦਮ। ਬੱਦਲ ਜੇ ਸਵੇਰ ਦੇ ਸੀ ਪਰ ਮੀਂਹ ਇੱਕੇ ਦਮ ਆ ਗਿਆ। ਸਾਨੂੰ ਬਾਅਦ ਚੋਂ ਪਤਾ ਲੱਗਿਆ ਉਹ ਕੁਦਰਤੀ ਨਿਗਾਹ ਜੀ ਵੱਜ ਗਈ, ਕਿਉਂਕਿ ਸਾਡਾ ਜਿਹੜਾ ਸ਼ੀਸ਼ਾ ਵੀ ਬੰਦ ਹੁੰਦਾ ਨਾ, ਸਾਨੂੰ ਆਵਾਜ਼ ਦਾ ਨਹੀਂ ਪਤਾ ਲੱਗਦਾ।
ਸੈਂਟਰ ਪਈ ਜਾਂਦਾ ਸੀ।
ਹੁਣ ਸ਼ਾਹ ਜੀ ਅਸੀਂ ਤੁਹਾਨੂੰ ਦ੍ਰਿਸ਼ ਦਿਖਾ ਦੇ ਬਾਹਰਲਾ। ਆਹ ਦੇਖ ਸਕਦੇ ਹੋ ਤੁਸੀਂ ਜਿਹੜਾ ਮੀਂਹ ਪੈ ਰਿਹਾ। ਇੱਧਰ ਬਾਈ ਹੁਣੀ ਕਹਿੰਦੇ ਸਮਾਨ ਚੱਕੀ ਜਾਂਦੇ ਨੇ ਕਿ ਇੱਧਰ ਵੀ ਭਿੱਜ ਭਿੱਜ ਰਿਹਾ ਨਾ ਸਮਾਨ ਇਹਨਾਂ ਦਾ ਵੀ। ਜਦੋਂ ਵੀ ਮੀਂਹ ਪੈਂਦਾ ਹੁੰਦਾ ਸੀ ਇੱਥੋਂ ਇੱਥੋਂ ਦਾ ਹੀ ਇਹ ਦ੍ਰਿਸ਼ ਦਿਖਾਉਣੇ ਹੁੰਦੇ ਆ, ਜਾਂ ਤਾਂ ਆਹ ਬਾਈ ਆਹ ਬਾਈ ਦਿਖਾਉਣੇ ਹੁੰਦੇ ਆ ਜਾਂ ਤਾਂ ਤੇ ਜਾਂ ਇੱਧਰ ਕਾਲੇ ਸ਼ਾਹ ਜੀ ਦਿਖਾਉਂਦੇ ਹੁੰਦੇ ਆ ਅਸੀਂ, ਕਿਉਂਕਿ ਇਹ ਡੱਬੇ ਚੱਕ ਰਹੇ ਹੁੰਦੇ ਆ ਉਦੋਂ। ਤੇ ਮੀਂਹ ਆ ਜਿਹੜਾ ਬੜਾ ਸ਼ਾਨਦਾਰ ਪੈ ਰਿਹਾ ਅੱਜ, ਤੁਹਾਨੂੰ ਆਵਾਜ਼ ਵੀ ਵਿੱਚ ਸੁਣਾਈ ਦੇ ਰਹੀ ਹੋਣੀ ਆ ਮੀਂਹ ਪੈਂਦੇ ਦੀ। ਆਹ ਦੇਖੋ ਜੀ, ਤੇ ਬਹੁਤ ਸਾਡੇ ਲਈ ਖੁਸ਼ੀ ਦੀ ਗੱਲ ਆ ਕਿ ਮੀਂਹ ਪੈ ਗਿਆ। ਚਲੋ ਫਿਰ ਵੀ ਜਿਹੜਾ ਸਾਉਣ ਦਾ ਮਾਣ ਤਾਣ ਰੱਖਤਾ ਰੱਬ ਨੇ ਸਾਉਣ ਮਹੀਨੇ ਦਾ, ਕਿਉਂਕਿ ਸਾਉਣ ਦੇ ਵਿੱਚ ਸਾਡੇ ਤਾਂ ਮੀਂਹ ਨਹੀਂ ਪਿਆ ਤੇ ਇਹ ਨਹੀਂ ਪਤਾ ਹਜੇ ਮੋੜਾਂ ਢਲਵਾਂ ਦੇ ਵਿੱਚ ਫਿਰ ਵੀ ਨਾ ਪਿਆ ਹੋਵੇ, ਇਕੱਲਾ ਤਪੇ ਤਪੇ ਹੀ ਪਿਆ ਹੋਵੇ। ਤੇ ਤਪੇ ਖੈਰ ਅੱਜ ਜਿਹੜਾ ਮੀਂਹ ਆ ਬਾਈ ਜੀ ਉਹ ਪੈ ਰਿਹਾ। ਤੇ ਇੱਧਰ ਰੱਖੜੀਆਂ ਵੀ ਭਿੱਜ ਗਈਆਂ ਸੀ ਇਹਨਾਂ ਦੀਆਂ, ਉਹ ਰੱਖੜੀਆਂ ਵਾਲਾ ਮੰਜਾ ਚੱਕ ਕੇ ਇਹਨਾਂ ਨੇ ਅੰਦਰ ਲਾਤਾ। ਪ੍ਰਸ਼ਾਂਤ ਚਾਟ ਭੰਡਾਰ ਦੇਖ ਰਹੇ ਹੋ ਤੁਸੀਂ। ਤੇ ਇੱਧਰ ਆ ਦੇਖ ਲਓ ਜੀ, ਗੱਡੀ ਭਿੱਜਦੀ ਤੁਰੀ ਆਉਂਦੀ ਹੈ। ਇੱਧਰ ਅੰਕਲ ਨੇ ਪਾਤੀਆਂ ਪੱਲੀਆਂ ਹੈ ਸਮਾਨ ਦੇ ਉੱਪਰ। ਤੇ ਦੇਖਦੇ ਰਹੋ ਸ਼ਾਹ ਜੀ ਸਾਡਾ ਵਲੌਗ, ਤੇ ਅਗਲੇ ਸੀਨ ਦੇ ਵਿੱਚ ਤੁਹਾਨੂੰ ਅਸੀਂ ਅਗਲੀਆਂ ਗੱਲਾਂ ਬਾਤਾਂ ਦਿਖਾਵਾਂਗੇ। ਫਿਲਹਾਲ ਕਾਲੇ ਸ਼ਾਹ ਜੀ ਇੱਧਰ ਫੋਨ ਚਲਾਉਂਦੇ ਨੇ ਤੇ ਇੱਧਰ ਸਾਡਾ ਆ ਗਿਆ ਦੂਜਾ ਚੋਬਰ ਅਜੇ। ਤੇ ਇੱਧਰ ਉੱਪਰ ਬਾਈ ਜੀ ਕਹਿੰਦੇ ਪੈ ਰਿਹਾ ਸੀਗਾ ਲੈਂਟਰ ਤੇ ਉੱਪਰੋਂ ਆ ਗਿਆ ਮੀਂਹ, ਤੇ ਹੁਣ ਜਿਹੜਾ ਥੋੜਾ ਜਿਹਾ ਲੈਂਟਰ ਵਾਲਿਆਂ ਨੂੰ ਰੁਕਣਾ ਪੈ ਗਿਆ, ਕੰਮ ਥੋੜਾ ਜਿਹਾ ਉਹਨਾਂ ਦਾ ਹੋ ਗਿਆ ਖਰਾਬ। ਪਰ ਐ ਹੁੰਦਾ ਵੀ ਮੀਂਹ ਪੈਂਦੇ ਦੇ ਵਿੱਚ ਕਿਸੇ ਦਾ ਕੰਮ ਸੰਵਰ ਰਿਹਾ ਹੁੰਦਾ, ਕਿਸੇ ਦਾ ਵਿਗੜ ਰਿਹਾ ਹੁੰਦਾ, ਪਰ ਰੱਬ ਨੇ ਜਿਹੜਾ ਆਪਣੇ ਹਿਸਾਬ ਨਾਲ ਕੰਮ ਕਰਨਾ ਹੁੰਦਾ। ਕੈਮਰੇ ਹੋ ਚੁੱਕਿਆ ਜੀ ਕਹਿੰਦੇ ਧੁੰਦਲੇ, ਤੇ ਹੁਣ ਕਰਨ ਲੱਗੇ ਨੇ ਬਾਈ ਹੁਣੀ ਸਾਫ਼। ਤੇ ਇੱਧਰ ਕਾਲੇ ਸ਼ਾਹ ਜੀ ਕਰ ਰਹੇ ਨੇ ਇਨਸਾਫ। ਉੱਪਰੋਂ ਕਹਿੰਦੇ ਖੋਲਤਾ ਖਾਨਾ, ਤੇ ਘੜੀ ਸਾਡੀ ਪਹਿਲਾਂ ਹੀ ਚਮਕੇ ਮਾਰੀ ਜਾਂਦੇ, ਮਤਲਬ ਕਿ ਟਾਈਮ ਪੀਸ। ਠੀਕ ਆ ਜੀ। ਤੇ ਐਲ ਈ ਡੀ ਉੱਥੋਂ ਲਾ ਦਿੱਤੀ ਆ ਜਿਹਦੇ ਵਿੱਚ ਅਸੀਂ ਕੈਮਰੇ ਦੇ ਜਿਹੜੇ ਵਿਊ ਦੇਖਦੇ ਆ ਸਾਰੇ। ਤੇ ਅੱਜ ਦੀ ਸਾਡੀ ਇਸ ਤਰ੍ਹਾਂ ਦੀ ਡਿਸਪਲੇ ਦਿਖ ਰਹੀ ਹੈ ਤੁਹਾਨੂੰ ਤੇ ਤੁਸੀਂ ਦੇਖ ਰਹੇ ਹੋ ਅੱਜ ਦੇ ਵਲੌਗ ਦੇ ਵਿੱਚ। ਅੱਜ ਹੈਗੀ ਹੈ ਜੀ ਬਾਰਾਂ ਅਗਸਤ। ਲਓ ਜੀ ਬਾਈ ਜੀ, ਹੁਣ ਤੁਸੀਂ ਜਿਹੜਾ ਮਾਰਕੀਟ ਦਾ ਮਾਹੌਲ ਦੇਖ ਰਹੇ ਹੋ, ਜਿਹੜਾ ਵੀ ਮੀਂਹ ਹਲਕਾ ਹਲਕਾ ਪਈ ਜਾਂਦਾ, ਜਮਾ ਅੱਜ ਨੈਣੀਤਾਲ ਬਣਿਆ ਹੋਇਆ। ਤੇ ਇੱਧਰ ਸਾਡੇ ਕੋਲੇ ਚੋਬਰ ਆ ਚੁੱਕਿਆ ਗੁਰਲਾਲ ਸਿੰਘ ਜੈਮਲ ਸਿੰਘ ਵਾਲਾ, ਤੇ ਇਹਦੀ ਕਹਿੰਦੇ ਇੱਛਾ ਜਾਗ ਗਈ ਕੁਛ ਖਾਣ ਦੀ, ਤੇ ਇਸ ਕਰਕੇ ਇਹਦਾ ਹੁਣ ਅਸੀਂ ਖਾਣ ਪੀਣ ਕਰਵਾਉਣ ਜਾ ਰਹੇ ਹਾਂ। ਕਿਉਂ ਹੂੰ ਮੂਡ ਇਹਦਾ ਆਫ ਸੀ ਅੱਜ, ਕਿਉਂਕਿ ਘਰੇ ਇਹ ਲੜ ਕੇ ਆਇਆ।
ਮੂਡ ਜਿਹਾ ਬਹੁਤ ਆਫ ਸੀਗਾ ਬਾਈ, ਤੇ ਤਾਂ
ਕਰਕੇ ਥੋੜਾ ਬਹੁਤ ਲੱਗਿਆ।
ਅੱਡ ਵੱਡ ਹੋ ਗਿਆ ਹੁਣ ਇਹ ਅੱਜ ਤੋਂ, ਅੱਜ ਤੋਂ ਇਹ ਅੱਡ ਆ ਇਹ।
ਹਾਂ, ਹੁਣ ਅੱਡ ਵਿੱਡ ਹੋ ਗਏ।
ਇਹਦਾ ਰੋਟੀ ਪਾਣੀ ਰੋਟੀ ਪਾਣੀ ਅਲੱਗ ਆ ਇਹਦਾ ਅੱਜ ਤੋਂ।
ਉਹ ਰੀਤ ਚੱਲਦੀ ਹੁਣ। ਹਾਂ, ਮੈਂ ਵੀ ਹੁਣ ਇੱਥੇ ਹੀ ਖਾ ਕੇ ਚੱਲਦੇ ਆ।
ਹਾਂ,
ਠੀਕ ਆ, ਬਾਕੀ ਫੇਰ ਦੇਖਾਂਗੇ।
ਕੱਲ ਦੀ ਗੱਲ ਨਾ ਦੇਖਾਂਗੇ।
ਹਾਂ।
ਤੇ ਵੈਸੇ ਵੀ ਅੱਜ ਮੌਸਮ ਬਹੁਤ ਵਧੀਆ, ਖਾਣ ਪੀਣ ਵਾਲਾ ਪਕੌੜਾ ਸਕੌੜਾ। ਵੀਡੀਓ ਨਾਲ ਬਣੇ ਰਹੋ ਸ਼ਾਹ ਜੀ, ਦਿਖਾਵਾਂਗੇ ਤੁਹਾਨੂੰ ਅੱਜ ਮੀਂਹ ਵਾਲਾ ਮਾਹੌਲ। ਮਸਾਂ ਮੀਂਹ ਆਇਆ ਸਾਡੇ ਤਾਂ। ਸਾਡਾ ਟਾਈਮ ਹੋ ਗਿਆ ਪੂਰਾ ਤੇ ਹੁਣ ਸਾਨੂੰ ਮਾਫ ਕਰੋ, ਚੱਕੋ ਆਪਣਾ ਸਾਜੋ ਸਮਾਨ, ਪਾਓ ਕਰਾ ਰਸਤੇ ਸ਼ਾਹ ਜੀ। ਲਓ ਜੀ ਸ਼ਾਹ ਜੀ ਕਹਿੰਦੇ ਛੇ ਵੱਜ ਕੇ ਸਤਾਈ ਮਿੰਟ ਹੋ ਚੁੱਕੇ ਨੇ, ਹਜੇ ਵੀ ਜਿਹੜਾ ਮੀਂਹ ਆ ਉਹ ਪੈ ਰਿਹਾ। ਤੇ ਪਹਿਲਾਂ ਵੀ ਥੋੜਾ ਜ਼ੋਰਦਾਰ ਆਇਆ ਸੀ ਤੇ ਹੁਣ ਅਸੀਂ ਵੀ ਸਮਾਂ ਬਚਾ ਕੇ ਨਿਕਲਣ ਲੱਗੇ ਹਾਂ ਸ਼ਾਹ ਜੀ। ਕਹਿੰਦੇ भीगी भीगी गलियां आपको दिखा रहे हैं भाई साहब tapa mandi के बीच में। और ये एक्टिवा वाले भाई साहब बड़ा धीरे चल रहे हैं क्योंकि आगे भाई बड़ा ध्यान से चलना, <laughs> बड़ा सा ध्यान से आगे भाई जरा सा ध्यान से चलना। ये ये लो भैया, फ्रूट वाले ने कपड़ा डाल दिया भाई ऊपर से तरपाल। चलना भैया धीरे धीरे। ਲਓ ਜੀ ਕਹਿੰਦੇ ਇੱਧਰ ਵੀ ਉਹ ਇੱਧਰ ਵੱਧ ਲੱਗਦਾ ਮੀਂਹ ਹੋਈ, ਬਾਹਰ ਨਾ ਨਿਕਲ ਸਾਰੀ। ਆ ਲਓ ਜੀ ਬਾਈ, ਜਾਂ ਇੱਥੇ ਵੀ ਮਾੜਾ ਜਿਹਾ ਦੇਖ ਕੇ ਆ ਗਏ ਜੀ ਫਾਟਕ ਬਾਈ ਜੀ। ਤੇ ਇੱਧਰ ਸੂਰਜ ਦੇਵਤਾ ਜੀ ਨਿਕਲੇ ਨੇ ਤੇ ਉੱਪਰ ਬਾਹਰ ਸਾਡੇ ਕਹਿੰਦੇ ਬਾਈ ਜੀ ਕਣੀਆਂ ਪੈ ਰਹੀਆਂ ਨੇ। ਮੈਨੂੰ ਲੱਗਦਾ ਗਿੱਦੜ ਗਿੱਦੜੀ ਦਾ ਵਿਆਹ ਹੋਈ ਜਾਂਦਾ। ਉਹ ਗੱਲ ਆ ਇੱਕ ਭਾਈ ਸਾਹਿਬ। ਤੇ ਬਾਈ ਤੁਹਾਨੂੰ ਦਿਖਾਇਆ ਜਾਵੇ ਤਾਂ ਤਪੇ ਦੇ ਵਿੱਚ ਕਾਫੀ ਮੀਂਹ ਪੈ ਗਿਆ ਵੈਸੇ ਤਾਂ। ਆਹ ਦੇਖ ਲਓ, ਇੰਨਾ ਕੁ ਮੀਂਹ ਪੈ ਗਿਆ ਕਿ ਚਾਲੇ ਹੋਣੇ ਸ਼ੁਰੂ ਹੋ ਗਿਆ, ਆਹ ਦੇਖ ਲਓ। ਤੇ ਹੁਣ ਅਸੀਂ ਦੇਖਾਂਗੇ ਢਲਵਾਂ ਤੇ ਮੋੜਾਂ ਦੇ ਵਿੱਚ ਕਿੰਨਾ ਕੁ ਮੀਂਹ ਪਿਆ ਗਾ। ਤੇ ਉਦੋਂ ਤੱਕ ਤੁਸੀਂ ਬਾਈ ਜੀ ਜਿਹੜੀ ਸਾਡੀ ਵੀਡੀਓ ਦੇ ਨਾਲ ਬਣੇ ਰਹਿਣਾ, ਨਿਹਾਲ ਹੋਈ ਜਾਣਾ। ਤੇ ਮੌਸਮ ਹਜੇ ਤੇ ਮੌਸਮ ਹਜੇ ਵੀ ਕੁਝ ਇਸ ਤਰ੍ਹਾਂ ਦੀ ਆ, ਬੇਸ਼ੱਕ ਸੂਰਜ ਨਿਕਲਿਆ ਹੋਇਆ ਤੇ ਮੀਂਹ ਇੱਕਦਮ ਹੋਰ ਵੀ ਵਰ ਸਕਦਾ। ਸਤਰੰਗੀ ਪੀਂਘ ਦੇਖ ਸਕਦੇ ਤੇ ਆਹ ਦੇਖੋ ਬਾਈ ਜੀ, ਸਤਰੰਗੀ ਪੀਂਘ ਬਣ ਰਹੀ ਹੈ ਅੱਜ। ਤੇ ਬਣ ਇਸ ਕਰਕੇ ਰਹੀ ਕਿਉਂਕਿ ਸੂਰਜ ਦੀਆਂ ਸੂਰਜ ਦੀਆਂ ਕਿਰਨਾਂ ਪਈ ਜਾਂਦੀਆਂ ਇਹਦੇ ਤੇ।
ਰੰਗਾ ਕੀ ਸੂਰਜ ਦੀਆਂ ਕਿਰਨਾਂ ਦਾ।
ਸਤ ਸਤਰੰਗੀਆਂ ਕਿਰਨਾਂ ਦਾ ਨਾ ਸੂਰਜ ਹਾਂ ਸੂਰਜ ਦੀਆਂ ਕਿਰਨਾਂ ਦਾ ਸਤਰੰਗਾ ਸਾਜ਼ ਵੱਜਦਾ ਹੈ।
ਓਏ ਸਤਰੰਗੀ ਪੀਂਘ ਓਏ, ਓਏ ਓਏ ਪੀਂਘ।
ਉਹ ਲਓ ਜੀ ਕਹਿੰਦੇ ਪਿੰਡ ਚ ਉਤਰਦੀ ਐ ਸਿੱਧੀ ਜਾ ਕੇ ਸੁਖਪੁਰੇ। ਆ ਤੁਸੀਂ ਸ਼ਾਹ ਜੀ ਦੇਖ ਸਕਦੇ ਹੋ, ਇੱਧਰ ਹੈਗਾ ਹਨੂਮਾਨ ਮੰਦਿਰ ਦੇ ਕੋਲੇ ਚਾਲਾ ਬਣਿਆ। ਆਹ ਦੇਖੋ, ਮਤਲਬ ਇੱਥੋਂ ਤੱਕ ਵੀ ਜਿਹੜਾ ਮੀਂਹ ਆ ਵਧੀਆ ਪਿਆ, ਨਿਹਾਲ ਕੀਤਾ ਮੀਂਹ ਨੇ। ਕਿਉਂ ਜੀ, ਵਧੀਆ ਨਿਹਾਲ ਕਰਤਾ ਇੱਥੋਂ ਤੱਕ। ਆ ਆ ਗਈ ਕਾਰ ਵਾਲੇ ਆ ਗਏ ਵੀ ਜਿਹੜੇ ਸਰਵਿਸ ਕਰਦੇ ਕਾਰਾਂ ਦੀ। ਉਹ ਤੁਹਾਡੀ ਆਹ ਗੱਡੀ ਨੇ ਵੀ ਕਹਿੰਦੇ ਮੀਂਹ ਬਹੁਤ ਭੜਕਾਤਾ ਪਾਣੀ। ਦੇਖੋ ਇਹ ਜਿਹੇ ਚਾਲਿਆਂ ਤੋਂ ਥੋੜਾ ਬਚ ਕੇ ਚੱਲਣਾ ਚਾਹੀਦਾ, ਤਿਲਕਦੇ ਆ ਮੋਟਰਸਾਈਕਲ ਆਹ ਚਾਲਿਆਂ ਤੇ। ਇੱਧਰ ਫੇਰ ਚਾਲਾ ਦੇਖੋ ਸ਼ਾਹ ਜੀ। ਲਓ ਜੀ ਬਾਈ ਜੀ, ਆਪਾਂ ਮੌੜਾਂ ਵਾਲੀ ਸੜਕ ਨੂੰ ਮੁੜ ਚੁੱਕੇ ਆ ਤੇ ਮੈਨੂੰ ਲੱਗਦਾ ਮੌੜਾਂ ਨਾਲ ਫੇਰ ਧੱਕਾ ਹੋ ਗਿਆ। ਹਿਸਾਬ ਜਾਂ ਜਿਹੜੇ ਹਿਸਾਬ ਨਾਲ ਦਿਖ ਰਿਹਾ ਮਾਹੌਲ, ਐਂ ਲੱਗਦਾ ਵੀ ਮੀਂਹ ਪਿਆ ਨਹੀਂ ਮੌੜਾਂ 'ਚ। ਜਿਹੜੇ ਹਿਸਾਬ ਨਾਲ ਸੜਕ ਸੁੱਕੀ ਪਈ ਆ, ਪਾਸਿਆਂ ਤੋਂ ਵੀ ਸੁੱਕਾ ਹੀ ਪਿਆ ਕੰਮ। ਠੀਕ ਠੀਕ ਸਹੀ ਹੈ। ਦ੍ਰਿਸ਼ ਦੇਖੋ ਇੱਧਰਲਾ ਸ਼ਾਮ ਦਾ।
ਲਓ ਜੀ, ਮੋੜਾਂ ਨਾਲ ਬਿਲਕੁਲ ਧੱਕਾ ਹੋਇਆ। ਆ ਦੇਖੋ ਜੀ, ਮੀਂਹ ਬਹੁਤ ਘੱਟ ਪਿਆ, ਘੱਟ ਕੀ ਬਸ ਕੱਲੀ ਕਿਣਮਣ ਕਣੀ ਹੋਈ ਹੈ ਜੀ, ਕੋਈ ਚਾਲਾ ਨਹੀਂ, ਕੋਈ ਪਾਣੀ ਨਹੀਂ ਰੁਕਿਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਰੱਬ ਤੋਂ ਮੀਂਹ ਦੀ। ਤਾਂ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਖੁਸ਼ ਰਹੋ।